ਨਰਮਾ ਹਜੇ ਹੈਗਾ?
ਹੂੰ, ਗੁਜਰਾਤ ਚ ਪਾਉਂਦੇ ਬਾਹਲੀ ਜਾਂਦੇ।
ਹਜੇ ਤਾਂ ਹੱਥ ਹੀ ਨਹੀਂ ਲੱਗੀ।
ਗੁਜਰਾਤ ਜਾਣਾ ਨਰਮਾ ਚੁਗਣਾ। ਚੱਲ ਤੇ ਸਾਰੇ ਤੋਂ ਪਹਿਲਾਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਇੱਧਰ ਸਾਡਾ Kartik ਮਗਰ ਮੋਟਰਸਾਈਕਲ ਨਹੀਂ ਦੇਖੀ ਜਾਂਦਾ ਗਾ। ਤੇ ਕੱਲ ਆਪਾਂ ਬਲੌਗ ਬਣਾਇਆ ਸੀ ਹਿੰਦੀ ਦੇ ਵਿੱਚ, ਤੇ ਦੱਸੋ ਆਪਣੀ ਹਿੰਦੀ ਕਿਵੇਂ ਲੱਗੀ, ਕਿ ਹਿੰਦੀ 'ਚ ਬਣਾਈਏ ਜਾਂ ਨਾ ਬਣਾਈਏ, ਕਿ ਆਪਣੀ ਪੰਜਾਬੀ ਚੱਲਣ ਦਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਗਲੀ ਦੇ ਵਿੱਚ ਵੀ ਕੋਈ ਨਹੀਂ, ਜਵਾਕ ਜੱਲੇ ਸਾਰੇ ਗਏ ਵੇ ਸਕੂਲ। ਆਇਆ Kartik ਤਾਂ ਨਾ ਚੜੇ ਤੇ ਇੱਧਰ ਆ, ਫਿਰ ਮੋਟਰਸਾਈਕਲ ਚੜ੍ਹ ਕੇ ਬਹਿ ਗਿਆ ਪਹਿਲਾਂ ਹੀ ਵੀ ਚੱਲ ਚੱਲ ਗਏ ਹਨਾ। ਵੇਖ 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 ਕਿੱਡਾ ਉਹ ਲੱਗਿਆ ਪਿਆ ਵੀ ਚੱਲ ਗਏ ਚੱਲ ਗਏ, ਜਮਾਂ ਟਲਦਾ ਇਹ।
ਹਾਂ, ਚੱਲ ਗਏ, ਚੱਲ।
Kartik ਜਾਣਾ ਹੈ? ਜਾਣਾ ਹੁਣੇ।
ਪਹਿਲੇ ਤਾਂ ਬਹਿ ਆਂਦਾ, ਤੂੰ ਤੋਰ ਤੇ ਅਸੀਂ ਬੈਠੇ।
ਨਹੀਂ, ਮੈਂ ਬਈ ਚਾਹ ਪੀਣਾ ਤੇ ਫਿਰ ਚੱਲਦੇ ਆਂ। ਆ ਸਾਡੀ ਨੈਂਸੀ ਹੈ। Kartik ਸਾਡਾ ਇੱਧਰ ਬਹਿ ਗਿਆ, ਫਿਰ ਆ ਬਹਿ ਗਿਆ ਆਪਦੇ ਕੁਰਕੁਰੇ ਖਾਨ।
ਤੇ ਫਿਰ ਚੱਲਦੇ ਹਾਂ।
ਹੈਲੋ ਹੈਲੋ,
ਕਿ ਪਾਪਾ।
ਬਸ ਇਹ ਆਪਦੇ ਕੁਰਕੁਰੇ ਖਾਨ ਤੇ ਤੇ ਆਪਣੀ ਚਾਹ ਪੀ ਕੇ ਤੇ ਆਪਾਂ ਚੱਲਦੇ ਆਂਗੇ ਦਫ਼ਤਰ ਨੂੰ। ਉਧਰ ਲੈ ਕੇ ਚੱਲਦਾ ਸਾਲੇ, ਅੱਗੇ ਵੇਖ ਕੇ ਉਹਨੇ ਕੀ ਕਰੀ ਜਾਂਦੇ ਉਧਰ ਵੀ। ਚਲੋ ਜੀ, ਆਪਾਂ ਜਾ ਰਹੇ ਹਾਂ ਉਧਰ ਦੂਜੇ ਘਰੇ, ਦੇਖਦੇ ਹਾਂ ਉਧਰਲੇ ਬਾਲ ਬੱਚਾ ਵੀ ਜਾ ਕੇ ਵੀ ਕੀ ਕੁਛ ਕਰੀ ਜਾਂਦੇ ਹੈਗੇ। ਅੱਗੇ ਉਹ ਗੱਡੀ ਆ ਗਈ ਸੀ, ਸਾਈਡ ਆਪਾਂ ਦੇਤੀ ਤੇ ਆਪਾਂ ਆ ਗਏ ਇੱਧਰ ਤੇ ਆ ਰੱਖੇ ਤੇ ਡਿੱਗੀ ਕਰ ਰੱਖਿਆ ਕੰਮ ਵਧੀਆ।
ਦਿਨ ਆ ਗਏ।
ਆਹ ਲੀੜੇ ਲਾਟੇ ਬਾਬਾ ਟੰਗ ਰੱਖਿਆ। ਆ ਇੱਧਰ ਬੁਰੀ ਕਿਵੇਂ ਬੈਠੀ ਅੱਜ?
ਹਾਂ, ਬੁੜੀ ਆ ਬਾਰੀ
ਬੁਰੀ ਬੁਰੀ
ਤੇ ਬੁਰੀ ਹੈ।
ਭੁੱਲੇ ਹੀ ਨਹੀਂ ਤਾਂ ਬੁੜੀ ਵੀ ਦੇਖੀ।
ਲੈ ਦੇਖੀ ਦੇਖੀ ਹੈ ਨਾ ਮੈਂ।
ਵੀਡੀਓ ਬਣਾਉਂਦਾ। ਦੇਖੀ ਕਹਿੰਦਾ।
ਲੈ ਬੁਰੀ ਨੇ ਤਾਂ ਕੁੰਦ ਕੱਢ ਲਿਆ।
Kartik ਤੂੰ ਕਿੱਥੇ ਮੁੰਡਾ ਨਹੀਂ,
ਹੋਰ ਸੁਣਾਓ।
ਲੈ
ਮੁੰਡਾ ਨੀ ਲਿਆ।
ਹੈ ਸੁੱਤਾ ਪਿਆ ਸੀਗਾ।
ਪਿੱਛੇ ਨਰਮਾ ਦੇ ਭਾਲਦੀ ਫਿਰਦੀ ਚੋਰੀਆਂ ਜਾਣਾ ਨਾਲੇ ਦੇ।
ਨਰਮਾ ਹਜੇ ਹੈਗਾ?
ਹੂੰ, ਗੁਜਰਾਤ ਚ ਪਾਉਂਦੇ ਬਾਹਲੀ ਜਾਂਦੇ।
ਹਜੇ ਤਾਂ ਹੱਥ ਹੀ ਨਹੀਂ ਲੱਗੀ।
ਗੁਜਰਾਤ ਜਾਣਾ ਨਰਮਾ ਚੁਗਣਾ?
ਹਾਂ, ਜਾਵਾਂਗੇ।
ਚੱਲ ਸਹੀ ਗੱਲ ਹੈ, ਜਾਣਾ ਪੈਣਾ ਭਾਈ।
ਹਾਂ।
ਸਹੀ। ਤੇ ਪਾਲੋ ਸਾਡੀ ਕੀ ਕਰੀ ਜਾਂਦੀ ਦੇਖਦੇ ਹਾਂ। ਤੇ ਭੂਆ ਲੱਗੀ ਵੀ ਹੈ ਰੋਟੀਆਂ ਖਾਣੀਆਂ, ਬਸ ਪ੍ਰਸ਼ਾਦੇ ਬਸ ਵਧੀਆ। ਰੋਟੀ ਖਾਈ ਕਾਹਦੇ ਨਹੀਂ ਹੈ? ਅੱਛਾ, ਹਰੀ ਚਟਨੀ ਕੁੱਟ ਰੱਖੀ ਹੈ ਸਲਾਦ ਵਾਲੀ। ਸਾਡੀ ਸਬਜ਼ੀ ਤਾਂ ਬਣੀ ਵੀ ਹੈ। ਚੱਲ ਕੋਈ ਨਹੀਂ, ਫਿਰ ਆਪਾਂ ਚੱਲਦੇ। ਕਿੱਧਰ ਗਏ ਬਾਕੀ? ਬਾਕੀ ਕਿੱਧਰ ਗਏ ਸਾਰੇ?
ਸਕੂਲ ਗਏ ਆ, ਰੀਨੂ ਮੰਡੀ ਗਈ ਹੈ, ਦੀਪੂ ਮੰਡੀ ਗਿਆ।
ਅੱਛਾ, ਦੀਪੂ ਮੰਡੀ ਕਿਵੇਂ?
ਰੀਨਾ ਨੂੰ ਛੱਡਣ ਗਿਆ ਉੱਥੇ।
ਅੱਛਾ, ਚਲੋ ਚੰਗਾ, ਫਿਰ ਆਪਾਂ ਆਪਾਂ ਚੱਲਦੇ ਹਾਂ।
ਗਈ ਉਹ ਮੱਸਿਆ ਤੇ।
ਕਿਹਦੇ ਨਾਲ ਜਾਣਾ ਸੀ?
ਕੰਮੂ ਨਾ।
ਜਦੋਂ ਮੈਂ ਹੀ ਨਹੀਂ ਗਿਆ ਤੇ ਜਾਣਾ ਕਿਹਦੇ ਨਾਲ?
ਮੁੰਡਾ ਠੀਕ ਹੈ ਬੁਖਾਰ ਤੋਂ?
ਕੇਰਾ ਸੁੱਤਾ ਪਿਆ ਸੀਗਾ।